ਸੜਕਾਂ ਤੇ ਬੂਟ ਪਾਲਿਸ਼ ਕਰਕੇ ਗੁਜ਼ਰ ਬਸਰ ਕਰਨ ਵਾਲੇ ਛੋਟੇ ਬੱਚਿਆਂ ਨੂੰ ਲੈਣ ਆਈ ਡਿਪਟੀ ਕਮਿਸ਼ਨਰ ਦੀ ਟੀਮ ਹੱਥ ਨਿਰਾਸ਼ਾ ਲੱਗੀ। ਪੁਲਿਸ ਪਾਰਟੀ ਨਾਲ ਆਏ ਅਧਿਕਾਰੀਆਂ ਨੇ ਬੱਚਿਆਂ ਨੂੰ ਬੱਸ 'ਚ ਬਿਠਾਉਣ ਦੀ ਕੋਸ਼ਿਸ਼ ਕੀਤੀ, ਪਰ ਬੱਚੇ ਅਧਿਕਾਰੀਆਂ ਨਾਲ ਜਾਣ ਤੋਂ ਇਨਕਾਰ ਕਰਦਿਆਂ ਭੱਜਦੇ ਹੋਏ ਨਜ਼ਰ ਆਏ।
ਮੈਡਮ, ਕਿਹੜਾ ਡਿਪਾਰਟਮੈਂਟ ਹੈ ਤੁਹਾਡਾ?
टाइम हम अपना काम कर रहे हैं, हम चले जाएंगे।
ਫੁੱਲ ਐਪਲ ਕਰ ਲੋ। ਇਹ ਮੈਂ ਸਭ ਤੋਂ ਇਲਾਕਾ ਬਿਲਕੁਲ ਜੀ, ਪੁਲਿਸ ਆਫੀਸਰ ਵੀ ਨਾਲ ਲਿਆਂਦੇ ਗਏ ਆ ਤੇ ਮੀਡੀਆ ਤੋਂ ਅਸੀਂ ਸਰਕਾਰੀ ਅਧਿਕਾਰੀ ਪਹੁੰਚੇ ਹੋਏ ਨੇ ਤੇ ਜਿਨ੍ਹਾਂ ਦੇ ਵੱਲੋਂ ਜਿੰਨੇ ਮੰਗਣ ਵਾਲੇ ਨੇ ਜਾਂ ਬੂਟ ਪਾਲਸ਼ ਵਾਲੇ ਨੇ, ਇਹ ਜਿਹੜੇ ਦਾਇਰਾ ਤੇ ਰਹਿੰਦੇ ਨੇ, ਉਹਨਾਂ ਨੂੰ ਸਕੂਲਾਂ ਦੇ ਵਿੱਚ ਤੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਲਿਜਾਣ ਵਾਸਤੇ ਸੰਸਥਾ ਦੇ ਵੱਲੋਂ।
ਤੇ ਅੰਮ੍ਰਿਤਸਰ ਦੀਆਂ ਸੜਕਾਂ ਤੇ ਬੂਟ ਪਾਲਿਸ਼ ਕਰਨ ਵਾਲੇ ਬੱਚਿਆਂ ਨੂੰ ਰੈਸਕਿਊ ਕਰਨ ਡੀਸੀ ਦਫ਼ਤਰ ਦੀ ਟੀਮ ਆਈ ਸੀ, ਤਾਂ ਬੱਚੇ ਟੀਮ ਤੋਂ ਅੱਖ ਬਚਾ ਕੇ ਪੱਤਰੇ ਬਚ ਗਏ। ਹਾਲਾਂਕਿ ਕੁਝ ਬੱਚੇ ਟੀਮ ਦੇ ਹੱਥ ਲੱਗੇ, ਪਰ ਉਹ ਵੀ ਟੀਮ ਨਾਲ ਜਾਣ ਤੋਂ ਸਾਫ਼ ਇਨਕਾਰ ਕਰਦੇ ਨਜ਼ਰ ਆਏ। ਅਧਿਕਾਰੀਆਂ ਮੁਤਾਬਕ ਉਹਨਾਂ ਨੂੰ ਹੁਕਮ ਮਿਲੇ ਨੇ ਕਿ ਸੜਕਾਂ ਤੇ ਘੁੰਮਦੇ, ਭੀਖ ਮੰਗਦੇ ਜਾਂ ਅਵਾਰਾ ਘੁੰਮਦੇ ਬੱਚਿਆਂ ਨੂੰ ਰਹਿਣ ਬਸੇਰਾ 'ਚ ਛੱਡਿਆ ਜਾਵੇ ਤੇ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਇੰਤਜ਼ਾਮ ਕੀਤਾ ਜਾਵੇ, ਪਰ ਬੱਚੇ ਰਹਿਣ ਬਸੇਰਾ 'ਚ ਜਾਣ ਲਈ ਤਿਆਰ ਹੀ ਨਹੀਂ।
ਤੋਂ ਆ ਤੇ ਸਾਨੂੰ ਡੀਸੀ ਦਫ਼ਤਰ ਵੱਲੋਂ ਹਦਾਇਤਾਂ ਹੋਈਆਂ ਕਿ ਜਿਹੜੇ ਬੱਚਿਆਂ ਦੇ ਬਹੁਤ ਸਾਰੇ ਐਕਸੀਡੈਂਟਸ ਹੋ ਰਹੇ ਹਨ ਤੇ ਇਸ ਕਰਕੇ ਇਹਨਾਂ ਦੀ ਰੈਸਕਿਊ ਕਰਕੇ ਤੇ ਸਕੂਲ 'ਚ ਭੇਜਿਆ ਜਾਵੇ।
ਕਿਹੜੇ- ਕਿਹੜੇ ਡਿਪਾਰਟਮੈਂਟ ਤੇ ਮੈਡਮ, ਇੱਥੇ ਤੇ ਰੋਜ਼ ਹੀ ਕੀ ਨਾਮ ਹੈ, ਕਿੰਨੇ ਲੋਕ ਆਉਂਦੇ ਨੇ ਇੱਥੇ, ਕਿੰਨੇ ਹੀ ਕੰਮ ਕਰਦੇ ਨੇ?
ਸਰ, ਅਸੀਂ ਰੋਜ਼ ਹੀ ਇਹੀ ਪਲਾਨ ਕਰ ਰਹੇ ਹਾਂ ਕਿ ਥੋੜੇ ਕਿ ਨੈਕਸਟ ਮੰਥ ਤੋਂ ਅਸੀਂ ਅਸੀਂ ਰੇਡ ਸਟਾਰਟ ਕਰ ਰਹੇ ਹਾਂ ਤੇ ਇਹਨਾਂ ਨੂੰ ਰੈਸਕਿਊ ਕਰਕੇ ਸਕੂਲ ਵਿੱਚ ਐਡਮਿਸ਼ਨ ਕਰਾ ਕੇ ਤੇ ਬੱਚਿਆਂ ਦਾ ਜਿਹੜੇ ਬਿਹਤਰ ਭਵਿੱਖ ਵਾਸਤੇ ਕਾਰਵਾਈ ਕੀਤੀ ਜਾਵੇ।
ਤੇ ਮੈਡਮ, ਕਿੰਨੇ ਕੁ ਬੰਦੇ ਹੁਣ ਇਸ ਟਾਈਮ ਤੱਕ ਕੀਤੇ ਨੇ?
ਜਦਕਿ ਬੱਚਿਆਂ ਮੁਤਾਬਕ ਉਹ ਮਿਹਨਤ ਮਜ਼ਦੂਰੀ ਅਤੇ ਬੂਟ ਪਾਲਿਸ਼ ਕਰਕੇ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਕਰਦੇ ਨੇ ਤੇ ਜੇਕਰ ਉਹ ਕੰਮ ਨਹੀਂ ਕਰਨਗੇ ਤਾਂ ਉਹਨਾਂ ਦੇ ਪਰਿਵਾਰ ਭੁੱਖੇ ਮਰ ਜਾਣਗੇ। ਹਾਲਾਂਕਿ ਬੱਚਿਆਂ ਮੁਤਾਬਕ ਉਹ ਪੜ੍ਹਨਾ ਲਿਖਣਾ ਚਾਹੁੰਦੇ ਨੇ, ਪਰ ਪਰਿਵਾਰਾਂ ਦਾ ਪਾਲਣ ਪੋਸ਼ਣ ਉਹਨਾਂ ਲਈ ਪਹਿਲੇ ਨੰਬਰ ਤੇ ਹੈ।
मत करो ये बोलते हैं।
हाँ, मैंने कहा घर पे जब काम करेंगे तभी तो खाएंगे।
तो खाना कैसे खाओगे? घर में कौन कौन है?
हाँ, भाई है, डैडी है, मम्मी नहीं है।
सारे काम करते हैं, तो ये बोल रहे हैं कि स्कूल में डालना, पढ़ने को दिल नहीं करता तुम्हारा? पढ़ो ना जाके।
ए पाजी, तब पढ़ेंगे करेंगे तो कमाई कौन करेगा फिर हमें घर पे कौन देगा खर्चा?
मिनट बाद पकड़ी जा रहा था, गुस्सा लग रहा था, मारना भी था ये लोग को।
ਤਾਂ ਭੀਖ ਮੰਗਦੇ ਜਾਂ ਬੂਟ ਪਾਲਿਸ਼ ਕਰਦੇ ਜਾਂ ਹੋਰ ਕੰਮ ਕਰਦੇ ਬੱਚੇ ਸ਼ਹਿਰਾਂ 'ਚ ਆਮ ਮਿਲ ਜਾਣਗੇ, ਜਿਨ੍ਹਾਂ ਨੂੰ ਦੇਖ ਕੇ ਕਈ ਵਾਰ ਖਿਆਲ ਆਉਂਦਾ ਹੈ ਕਿ ਸਰਕਾਰਾਂ ਜਾਂ ਪ੍ਰਸ਼ਾਸਨ ਇਹਨਾਂ ਲਈ ਕੁਝ ਕਿਉਂ ਨਹੀਂ ਕਰਦਾ। ਪਰ ਦੂਜੇ ਪਾਸੇ ਬੱਚਿਆਂ ਦੀ ਆਪਣੀ ਮਜਬੂਰੀ ਹੈ ਅਤੇ ਕਈ ਵਾਰ ਬੱਚਿਆਂ ਦੇ ਘਰ ਕੋਈ ਵੀ ਹੋਰ ਕਮਾਉਣ ਵਾਲਾ ਨਹੀਂ ਹੁੰਦਾ, ਲਿਹਾਜ਼ਾ ਇਹ ਦੋਵੇਂ ਸਮੱਸਿਆਵਾਂ ਬੇहद ਵੱਡੀਆਂ ਅਤੇ ਪੇਚੀਦਾ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.